ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋਗੇ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਇੱਕ ਮੰਥ ਦੀ ਸੂਈ ਹੋਈ ਮੱਝ ਲੈ ਕੇ ਆਏ ਆਂਗੇ। ਲਾ ਲੈਣ ਦੇ ਵੀਰੇ,
ਬਾਈ ਮੈਂ ਬੰਨਣਾ ਨੇ ਯਾਰ, ਗਾਂ ਵੱਡੀ ਬੈਠੀ ਐ ਮਾਰ ਹੋਰ ਨੀ ਯਾਰ।
ਲਾ ਦੇ, ਚੱਲ ਬੰਨ ਲਾ, ਬੰਨ ਦੇ, ਬੰਨ ਦੇ। ਤੇ ਦੁੱਧ ਕਿੰਨਾ ਕੁ ਵੀਰੇ?
ਤੂੰ ਬਈ ਬਾਰਾਂ ਕਿਲੋ ਮੈਂ ਥੱਲੇ।
ਦੁੱਧ ਵੀਰ ਕਹਿੰਦਾ ਬਾਰਾਂ ਕਿਲੋ ਹੋਊਗਾ। ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਮਹੀਨਾ ਹੋ ਗਿਆ, ਇੱਕ ਮਹੀਨੇ ਦੇ ਉੱਤੇ ਹੀ ਹੋ ਗਏ ਪੰਜ ਚਾਰ ਦਿਨ।
ਸੂਈ ਨੂੰ ਵੀਰ ਕਹਿੰਦਾ ਮਹੀਨਾ, ਇੱਕ ਮਹੀਨੇ ਤੋਂ ਪੰਜ ਚਾਰ ਦਿਨ ਉੱਤੇ ਹੀ ਹੋ ਗਏ।
ਪੰਜ ਗੱਪ ਆ, ਪੰਜ ਗੱਪ ਮਰੀ, ਮਹੀਨਾ ਹੋ ਗਿਆ ਜਾਂ ਦਸ ਦਿਨ ਹੋ ਗਏ।
ਤੇ ਦੁੱਧ ਚੋਣ ਵਾਲਾ ਬਾਰਾਂ ਕਿਲੋ ਹੈਗਾ ਭਰਾ?
ਪੂਰਾ ਭਾਈ ਤੇਰੇ ਯਾਰ ਲੀਟਰ ਪਾ ਕੇ ਲੈ ਯਾਰ।
ਜੇ ਕਿਸੇ ਵੀਰ ਨਾਲ ਸੌਦਾ ਹੁੰਦਾ ਤਾਂ ਬਾਰਾਂ ਕਿਲੋ ਦੁੱਧ ਵੀਰ ਕਹਿੰਦੇ ਵੀ ਆਪਣੇ ਘਰੋਂ ਲੀਟਰ ਪਾ ਕੇ ਲਿਆ ਸਕਦਾਗਾ। ਚੋਣ ਚ ਬਾਈ ਦੀ ਇੱਕ ਨੰਬਰ ਆ ਵੀਰੇ, ਚੋਣ ਚਵਾ ਦੀ ਇੱਕ ਨੰਬਰ ਆ।
ਮੈਂ ਕਹਿੰਦਾ ਯਾਰ ਉਂਗਲ ਜਿੰਨੀ ਧਾਰ ਮੋਟੀ ਆ,
ਵਾਜਬ ਰੇਟ ਹੋਊਗਾ, ਵੀਡੀਓ ਦੇ ਵਿੱਚ ਕਰਵਾਵਾਂਗੇ ਵਾਜਬ ਰੇਟ। ਵੱਡੇ ਕੱਦ ਕਾਠ ਵਾਲੀ ਚੰਗੀ ਥਣ ਲੇਵੇ ਵਾਲੀ ਮੱਝ ਹੈਗੀ। ਐਦਾਂ ਦੀਆਂ ਮੱਝਾਂ ਜੇ ਆਪਾਂ ਦੇਖਦੇ ਹਾਂ ਤਕਰੀਬਨ ਮੰਡੀ ਤੇ ਇੱਕ ਲੱਖ ਪੰਦਰਾਂ ਵੀਹ ਹਜ਼ਾਰ ਦੀਆਂ ਵਿਕਦੀਆਂ ਨੇ, ਪਰ ਬਿਲਕੁਲ ਵਾਜਬ ਰੇਟ ਹੋਊਗਾ। ਮੰਦਾ ਹੋਣ ਦੇ ਬਾਵਜੂਦ ਵੀਰ ਤੋਂ ਕਹਿ ਕੇ ਵਾਜਬ ਜਿਹਾ ਰੇਟ ਕਰਵਾਵਾਂਗੇ। ਵੀਡੀਓ ਦੇ ਵਿੱਚ ਤੁਹਾਨੂੰ ਪੂਰੀ ਪ੍ਰੋਪਰ ਚਵਾਈ ਕਰਵਾ ਕੇ ਦਿਖਾਵਾਂਗੇ। ਆ ਤੁਸੀਂ ਨੇੜੇ ਤੋਂ ਚੈੱਕ ਸਕਦੇ ਚੈੱਕ ਕਰ ਸਕਦੇ ਹੋਗੇ। ਮੱਝ ਪਸਮਣੀ ਸਟਾਰਟ ਹੋ ਚੁੱਕੀ ਹੈਗੀ।
ਲੱਗ ਗਈ।
ਆ ਤੁਸੀਂ ਦੇਖ ਸਕਦੇ ਹੋ ਵੀਰੋ, ਕੱਲਾ ਕੱਲਾ ਨਿਖੜਵਾ ਥਣ ਮੋਟਾ ਮੋਟਾ। ਵੀਰੇ ਮਾੜੀ ਪੂਛ ਸਾਈਡ ਤੇ ਕਰੀ ਦੇਖੀ। ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਵਾਲਾ ਬਹੁਤ ਸ਼ਾਨਦਾਰ ਥਣ ਆ, ਗੁੱਲੇ ਵਾਲਾ ਕਹਿ ਸਕਦੇ ਇਹਨੂੰ ਆਪਾਂ। ਦੁੱਧ ਹਾਜ਼ਰ ਹੈਗਾ ਬਾਰਾਂ ਕਿਲੋ ਭਰਾ?
ਉਹ ਤੈਨੂੰ ਹੁਣ ਬਹਿ ਜਾ ਦੋ ਮਿੰਟ ਇੱਥੇ
ਬਾਰਾਂ ਕਿਲੋ ਦੁੱਧ ਆਪਾਂ ਤੁਹਾਨੂੰ ਲੈਬ ਚਵਾਈ ਕਰਾ ਕੇ ਦਿਖਾ।
ਦੇਖ,
ਦੇਖੋ ਚਵਾਈ ਦੇਖੋ, ਬਿਲਕੁਲ ਗਾਵਾਂ ਵਾਲੀ ਚਵਾਈ ਹੈਗੀ ਮੱਝ ਦੀ।
ਧਾਰ ਧੂਰ ਲੈਂਦੀ ਦੇਖ ਲਾਂ।
ਵਿੱਚ ਵੀਰਾਂ ਦੇ ਫੋਨ ਆਉਂਦੇ ਰਹਿੰਦੇ ਨੇ ਵੀ ਦੁੱਧ ਬਣੇ ਵਾਲੀ ਮੱਝ ਲੈਣੀ ਆ, ਉਹਨਾਂ ਵੀਰਾਂ ਲਈ ਸੁਨਹਿਰੀ ਮੌਕਾ ਹੀ ਆ। ਵਾਜਬ ਰੇਟ ਵੀਡੀਓ ਦੇ ਵਿੱਚ ਕਰਵਾਵਾਂਗੇ ਆਪਾਂ। ਦੁੱਧ ਬਾਰਾਂ ਕਿਲੋ ਵੱਡੇ ਕੱਦ ਕਾਠ ਦੇ ਵਿੱਚ। ਆਮ ਦੇਖਦੇ ਆ ਵੀ ਤੋਕੜਾਂ ਮਈਆਂ ਇਹੋ ਜਿਹੀਆਂ ਅੱਸੀ ਪਚਾਸੀ ਹਜ਼ਾਰ ਨੂੰ ਵਿਕੀ ਜਾਂਦੀਆਂ ਨੇ। ਵੀਰੇ ਰੇਟ ਕੀ ਹੋਊਗਾ ਵਾਜਬ ਜਿਹਾ ਜਸਨੋ ਵਾਲਾ?
ਹਾਂ ਨਹੀਂ ਕਹਾਂ ਕਰੇ ਯਾਰ,
ਜਮਾ ਬਸ ਜੇਬ ਚ ਪਾਉਣ ਵਾਲੇ ਉੱਪਰਲੀ ਚ ਜਿਹੜੀ ਜਮਾ ਮਾਣ ਤਾਣ ਵਾਲਾ ਕੰਮ ਹੀ ਕਰਨਾ।
ਪਚਾਨਵੇਂ ਦੀ ਦੇ ਦਾਂਗੇ, ਬਾਨਵੇਂ ਦੀ ਦੇ ਦਾਂਗੇ।
ਬਾਨਵੇਂ ਹਜ਼ਾਰ ਦੀ ਵੀਰ ਕਹਿੰਦਾ ਆਪਾਂ ਮੱਝ ਦੇ ਦਿਆਂਗੇ, ਘਰੇ ਆਏ ਬੰਦੇ ਦਾ ਮਾਣ ਤਾਣ ਜ਼ਰੂਰ ਹੋਊਗਾ। ਬਾਰਾਂ ਕਿਲੋ ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਲੀਟਰ ਆਪਣਾ ਘਰੋਂ ਲੈ ਕੇ ਆਇਓ। ਦੋ ਟਾਈਮ ਤਿੰਨ ਟਾਈਮ ਵੀਰ ਦੇ ਘਰੋਂ ਮਿਲਕਿੰਗ ਕਰਕੇ ਲਿਆ ਸਕਦੇ ਹੋਗੇ। ਟੌਪ ਕੁਆਲਿਟੀ ਦੀ ਬਫੈਲੋ ਆ ਗਈ। ਜੇ ਕਿਸੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਵੀਰ ਦਾ ਮੋਬਾਈਲ ਨੰਬਰ ਪਚੱਤਰ ਜ਼ੀਰੋ ਅਠਾਸੀ ਤਿਰਾਸੀ ਇੱਕ ਸੌ ਬੱਤੀ।
ਐਦਾਂ ਦੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵੀ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ।
ਧਾਰ ਧੂਰ ਦੀ ਦਾ ਇੱਕ ਨੰਬਰ ਆ ਭਰਾ ਮੇਰਿਆ, ਦੇਖ ਲਾ। ਅਗਲਾ ਕਹਿੰਦਾ ਵੀ ਧਾਰ ਚੀੜੀ ਕਾਲਡੀ ਪੋਲੀ ਬੰਨੇ ਵਾਂਗੂ ਉੱਧਰਦੀ ਐ।
ਠੀਕ ਹੈ ਭਰਾ।
ਦੇਖ ਪੋਲੀ ਪੋਲੀ ਬਥੇਰੀ ਐ।
ਚਵਾਈ ਦੀ ਇੱਕ ਨੰਬਰ ਆ ਵੀਰ ਕਹਿੰਦਾ, ਚਾਹੇ ਹੱਥ ਨਾਲ ਲਾਇਓ, ਘਰੇ ਲਿਆ ਕੇ ਚੋ ਲਿਓ।
ਲੈ ਆਨਲਾਈਨ ਮੰਗਾਉਣੀ ਹੋਵੇ ਗਾਰੰਟੀ ਹੋਊ ਆਪਣੀ ਯਾਰ, ਥਣਾ ਦੀ ਗਾਰੰਟੀ ਹੋਊ, ਚਵਾਈ ਦੀ,
ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਆ ਤਾਂ ਆਨਲਾਈਨ ਵੀ ਮੰਗਾ ਸਕਦਾ ਗਾ। ਚਵਾਈ ਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੋਊਗੀ।
ਦੁੱਧ ਦੀ ਗਾਰੰਟੀ ਆ।
ਆਹ ਤੁਸੀਂ ਦੇਖ ਸਕਦੇ ਹੋ, ਤਕਰੀਬਨ ਡੂਢ ਕੁ ਮਿੰਟ ਹੋ ਗਿਆ ਚਵਾਈ ਕਰਦਿਆਂ ਨੂੰ, ਕਿਨਾਰੀ ਲਾਤੀ ਬਾਲਟੀ ਮੱਝ ਨੇ। ਬੱਚੇ ਨੂੰ ਵੀ ਛੱਡ ਦੇ ਭਰਾ ਬਸ।
ਆ ਜਾ ਬਾਈ। ਇੱਕ ਅਗਲਾ ਕਹਿੰਦਾ ਵੀ ਦੁੱਧ ਬੱਚੇ ਨੂੰ ਨਹੀਂ ਛੱਡਿਆ, ਮੂਹਰਲੇ ਥਣ ਦੋਨੇ ਅੱਧੇ ਪਏ ਨੇ, ਦੇਖ ਲਾ।
ਬਿਲਕੁਲ ਸਹੀ ਗੱਲ ਆ ਬਾਈ ਜੀ।
ਅਗਲਾ ਕਹਿੰਦਾ ਵੀ ਬੱਚੇ ਨੂੰ ਦੁੱਧ ਨਹੀਂ ਛੱਡਿਆ, ਲੈ ਮਗਰਲੇ ਚ ਪਿਆ ਜੇ ਦੁੱਧ ਗਲਾਸ ਲੈ।
ਬਸ ਛੱਡ ਦੇ, ਛੱਡ ਦੇ ਭਰਾ। ਆਹ ਦੇਖ ਸਕਦੇ ਹੋ ਦੋਸਤੋ, ਡੀਲਿੰਗ ਲਾਤੀ ਬਾਲਟੀ। ਜੇ ਕਿਸੇ ਵੀਰ ਦਾ ਸੌਦਾ ਹੁੰਦਾ ਸਵੇਰੇ ਵੀਰ ਦੇ ਘਰੋਂ ਚੋ ਕੇ ਦੋ, ਮੰਨ ਲਓ ਵੀ ਜੇ ਕਿਸੇ ਵੀਰ ਨਾਲ ਸੌਦਾ, ਬਾਰਾਂ ਕਿਲੋ ਦੁੱਧ ਦੀ ਗਾਰੰਟੀ ਹੈ ਵੀਰ ਕਹਿੰਦਾ ਆਪਣੀ।
ਬਾਰਾਂ ਕਿਲੋ ਦੁੱਧ ਦੀ ਗਾਰੰਟੀ ਹੈ ਯਾਰ ਆਪਣੀ ਭਰਾ ਮੇਰਾ। ਹਾਂ।
ਵਾਜਬ ਰੇਟ ਬਾਨਵੇਂ ਹਜ਼ਾਰ, ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।